ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਵੀਰ ਗੋਰੇ ਗਿੱਲ ਦੀਆਂ ਪੰਜ ਵਹਿੜਾਂ ਸੇਲ ਹੈ, ਚਾਰ ਬਦਾਮੀ ਰੰਗ ਦੀਆਂ, ਇੱਕ ਕਾਲੇ ਰੰਗ ਦੀ ਵੱਛੀ ਹੈ, ਤਾਜੀ ਸੂਈ ਸਵਾਈ, ਮਗਰ ਵੀ ਵੱਛੀ ਹੈ। ਜੀਰੇ ਵਾਲੇ ਇਸ ਏਰੀਏ ਚੋਂ ਮੁੱਲ ਰੇਟ ਸਾਰਿਆਂ ਨਾਲੋਂ ਵੀਰ ਗੋਰੇ ਦੇ ਜਾਇਜ਼ ਹੀ ਹੁੰਦੇ ਆ। ਬਾਕੀ ਜਿਹੜੇ ਭੈਣ ਭਰਾ ਪੁਰਾਣੇ ਸਮੇਂ ਦੇ ਆਪਣੇ ਨਾਲ ਜੁੜੇ ਆ, ਹਿੰਮਤ ਟੀਵੀ ਨਾਲ ਜੁੜੇ ਹੋ, ਸਾਰੇ ਭੈਣ ਭਰਾ ਜਾਣਦੇ ਹੀ ਆ, ਕਿਉਂਕਿ ਬਹੁਤ ਸਾਰੀਆਂ ਵੀਡੀਓ ਆਪਣੇ ਚੈਨਲ ਤੇ ਰੈਗੂਲਰ ਹੀ ਇਸ ਘਰੋਂ ਅਪਲੋਡ ਹੁੰਦੀਆਂ। ਇਨਫੋਰਮੇਸ਼ਨ ਲੈ ਦਿੰਦਾ, ਬਿਲਕੁਲ ਸਸਤੇ ਮੁੱਲ ਦੀਆਂ ਪੰਜ ਵਹਿੜਾਂ। ਆਓ ਕਰਦੇ ਹਾਂ ਗੱਲਬਾਤ, ਦਿੰਦੇ ਹਾਂ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਜੀ,
ਨਾਮ ਵੀਰੇ ਗੋਰਾ ਗਿੱਲ, ਪਿੰਡ ਆਪਣਾ ਵੀਰੇ ਸੁੱਖੇ ਵਾਲਾ, ਜੀਰਾ ਸ਼ਹਿਰ ਤੋਂ ਪੰਜ ਕਿਲੋਮੀਟਰ ਵਾੜਾ ਜੀ ਤੇ ਮੋਗੇ ਤੋਂ ਵੀਹ ਕਿਲੋਮੀਟਰ ਵਾੜਾ ਜੀ।
ਫੋਨ ਨੰਬਰ ਦੱਸ ਜੀ।
ਸਤਾਨਵੇਂ ਅੱਠ ਇੱਕ ਦੋ ਤੀਹ ਨੌ ਸੌ ਜੀ।
ਪੰਜ ਪਸ਼ੂ ਗੋਰੇ,
ਇਸ ਟਾਈਮ ਤੇ ਆਪਣੇ ਕੋਲ ਪੰਜ ਵੈੜਾਂ ਰਹਿ ਗਈਆਂ ਵੀਰੇ, ਚਾਰ ਫੁੱਲ ਵੱਡੇ ਕੱਦ ਦੀਆਂ ਜਰਸੀਆਂ ਸੂਣ ਵਾਲੀਆਂ, ਇੱਕ ਆ ਪਹਿਲਣ ਵੱਛੀ ਸੂਈ ਹੋਈ ਹੈ ਜੀ।
ਕਿੰਨਵਾਂ ਸੂਆ? ਪਹਿਲਾ ਸੂਆ।
ਇਹ ਪਹਿਲਾ ਸੂਆ ਸੂਈ ਹੈ ਵੀਰੇ, ਮਗਰ ਵੀ ਵੱਛੀ ਹੈ ਇਹਦੇ ਤੇ ਕੱਲ੍ਹ ਦੀ ਸੂਈ ਹੋਈ ਹੈ ਵੀਰੇ ਇਹ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਵੀਰੇ ਵੱਛੀ ਪਲੀ ਬਹੁਤ ਆ, ਜਾਨ ਬਹੁਤ ਆ ਵੱਛੀ 'ਚ, ਚਮਕ ਬਹੁਤ ਆ ਨਾ। ਬਾਕੀ ਚਲੋ ਕੋਈ ਵੀ ਵੈੜ ਆ ਵੀਰੇ ਹਨਾ, ਆਪਾਂ ਜਿਹੜਾ ਉਹਨਾਂ ਵੈੜਾਂ ਦਾ ਹੀ ਮਾਲਕਾਂ ਨੇ ਦੁੱਧ ਦੱਸਿਆ ਉਹ ਦੱਸਾਂਗੇ, ਬਾਕੀ ਗਾਹਕ ਆਪਦੀ ਸਮਝ ਨਾਲ ਲੈ ਲਵੇ ਵੀ ਕਿੰਨਾ ਲੈ ਸਕਦਾ ਹਨਾ ਜੀ। ਵੀ ਦੁੱਧ ਸੇਵਾ ਦਾ ਵੀਰੇ ਹਨਾ, ਦੁੱਧ ਬਾਰਾਂ ਤੇਰਾਂ ਕਿਲੋ ਤਾਂ ਵੱਛੀ ਨੂੰ ਦੇਣਾ ਚਾਹੀਦਾ ਵੀਰੇ।
ਸਹੀ ਹੈ। ਤੇਰੇ ਹਿਸਾਬ ਨਾਲ ਕਿੰਨਾ ਕੁ ਪੈ ਜੂ?
ਮੰਨ ਲਓ
ਜਾਇਜ਼ ਜਿਹਾ ਮੁੱਲ
ਇਹਦੀ ਵੀਰੇ ਯੈਸ ਨੋ ਮੰਨ ਲਓ ਹੋਊਗੀ ਜਿਹੜੀ ਛੱਤੀ ਹਜ਼ਾਰ ਰੁਪਈਏ ਦੀ, ਮੁੱਲ ਜਿੰਨਾ ਮਰਜ਼ੀ ਅਗਲਾ ਅਠੱਤੀ ਚਾਲੀ ਜਿੰਨਾ ਮਰਜ਼ੀ ਕਰਾ ਲੇ, ਪਰ ਛੱਤੀ ਹਜ਼ਾਰ ਦੀ ਯੈਸ ਨੋ ਆ, ਕੋਈ ਭਰਾ ਸੌਦੇਬਾਜ਼ੀ ਨਾ ਕਰੇ।
ਕੱਢੀਏ ਬਾਹਰ ਨੂੰ।
ਦੱਸ ਦੀ ਨਾ ਦੀ ਰੱਸੀ ਦਾ ਹੁਣ ਦੱਸ ਦੀ।
ਲਓ ਵੀ ਦੋਸਤੋ, ਇੱਕ ਨੰਬਰ ਪਹਿਲਾ ਸੂਆ ਪਲੂਣ ਵੱਛੀ। ਬਾਈ ਦੱਸਦਾ ਕਿ ਰੱਸੇ ਦੀ ਔਲ ਜੀ ਕਰਦੀ ਐ, ਤਾਂ ਕਰਕੇ ਬਾਈ ਕਹਿੰਦਾ ਬੱਚਾ ਮੂਹਰੇ ਤੋਰਿਆ, ਕੱਲੀ ਨੇ ਬਾਈ ਕਹਿੰਦਾ ਤੁਰਨਾ ਨਹੀਂ ਸੀਗਾ। ਮਗਰ ਇਹਦੇ ਵੱਛੀ ਆ, ਸੋਹਣੀ ਵਹਿੜ, ਪਹਿਲਾ ਸੂਆ ਪਲੂਣ ਵੱਛੀ, ਬਾਰਾਂ ਤੇਰਾਂ ਕਿਲੋ ਵਾਂਗੂ ਬਾਈ ਦੱਸਦਾ ਦੁੱਧ ਪਿਆ ਜੂ। ਕੱਲ ਦੀ ਸੂਈ ਆ। ਮੁੱਲ ਕਰਨ ਨੂੰ ਅਠੱਤੀ ਹਜ਼ਾਰ, ਚਾਲੀ ਹਜ਼ਾਰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ। ਛੱਤੀ ਹਜ਼ਾਰ ਦੀ ਯੈਸ ਨੋ ਆ। ਕੱਲੀ ਵੀਰ ਕਹਿੰਦਾ ਛੋੜ ਕਰੂੰਗਾ। ਮਤਲਬ ਦਾ ਪਾਣੀ ਦੀ ਧਿਆਈ ਆ, ਜਿਹੜੀਆਂ ਬਾਲਟੀਆਂ 'ਚ ਮੂੰਹ ਮਾਰੀ ਜਾਂਦੀ ਆ। ਦੋਸਤੋ, ਧਿਆਈ ਸੀਗੀ ਤਾਈਓ ਪਹਿਲਾਂ ਉਧਰ ਖਾਲੀ ਬਾਲਟੀ 'ਚ ਮੂੰਹ ਪਾਇਆ ਇਹਨੇ। ਸੀਲ ਸਾਊ ਬਾਈ ਕਹਿੰਦਾ ਫੁੱਲ ਆ, ਬਾਕੀ ਤੁਸੀਂ ਵੇਖੀ ਆ, ਰੱਸਾ ਸਿੱਟਿਆ ਸੀ ਉੱਤੇ, ਮੌਜ ਨਾਲ ਤੁਰੀ ਫਿਰਦੀ ਰਹੀ। ਵਜਨ ਵਜਨ ਬਹੁਤ ਆ, ਪੂਰੀ ਭਾਰੀ ਨਰੋਈ ਨਿੱਗਰ ਫੁੱਲ ਵਜਨ ਵਾਲੀ ਵੱਛੀ, ਦੁੱਧ ਮੱਝਾਂ ਵਰਗਾ ਉਹ।
ਠੰਡੀ ਦਾ ਤਾਂ ਆਖੇ ਨਹੀਂ ਵੀਰੇ, ਮੰਨ ਲਾ ਇੰਨੀ ਠੰਡੀ ਆ, ਭਾਵੇਂ ਅੱਗੋਂ ਦੀ ਪਿੱਛੋਂ ਦੀ ਜਿੱਧਰ ਦੀ ਮਰਜ਼ੀ ਬਹਿ ਜਾਓ, ਇਹ ਨਹੀਂ ਮੰਨ ਲਾ ਵੀ ਲੱਤ ਹੀ ਮਾਰ ਦੂਗੀ।
ਹੂੰ ਠੀਕ ਹੈ।
ਬਾਕੀ ਵੱਛੀ ਦੀ ਚਮਕ ਵਜਣੀ ਬਾਹਲਿਆ ਹੋਇਆ।
ਥਣ ਸੋਹਣੇ ਆ, ਗੁਲਾਬੀ ਥਣ ਆ, ਹੱਥ ਦੀ ਚਵਾਈ ਵਾਲੇ। ਬਾਰਾਂ ਤੇਰਾਂ ਕਿਲੋ ਵੀਰ ਰਸ ਦਾ ਖੁੱਲਾ ਦੁੱਧ ਪਿਆ ਜੂ। ਫੁੱਲ ਵਜਨ ਵਾਲੀ ਵੱਛੀ, ਪਹਿਲਾ ਸੂਆ ਪਲੂਣ ਵੈੜ, ਮਗਰ ਵੀ ਵੱਛੀ, ਇੱਕ ਨਾ ਇੱਕ ਫ੍ਰੀ ਵਾਲੀ ਗੱਲ ਹੈ। ਜੇ ਵੱਛਾ ਹੁੰਦਾ ਲਿਜਾਣਾ ਫੇਰ ਵੀ ਪੈਣਾ ਸੀ, ਪਰ ਮਗਰ ਸੋਹਣੀ ਬਦਾਮੀ ਰੰਗ ਦੀ ਵੱਛੀ ਆ। ਵਜਨ ਵਜਨ ਬਹੁਤ ਹੈ, ਚਮਕ ਚੁਮਕ ਵੀ ਪਿੰਡ 'ਚ ਪੂਰੀ ਆ, ਆਪ ਵੀ ਵੈੜ ਰਾਜੀ ਆ ਤੇ ਬੱਚਾ ਵੀ ਮਗਰ ਪੂਰੀ ਰਾਜੀ ਵੱਛੀ ਆ। ਕੱਲ ਦੀ ਸੂਈ, ਬਾਰਾਂ ਤੇਰਾਂ ਕਿਲੋ ਖੁੱਲਾ ਦੁੱਧ ਪਿਆ ਜੂ। ਬਾਕੀ ਰੁੱਤ ਵਧੀਆ ਆ ਗਈ ਆ, ਸਿਆਲੋ ਸਿਆਲ ਕਰਮ ਵਾਲੀ ਵਧੀਆ ਦੁੱਧ ਪਿਆ ਜੂ। ਜੇ ਕਿਸੇ ਛੋਟੇ ਪਰਿਵਾਰ ਨੇ ਦੁੱਧ ਪੀਣ ਨੂੰ ਲੈਣੀ ਆ ਤੇ ਵਧੀਆ ਬਾਰਾਂ ਤੇਰਾਂ ਕਿਲੋ ਬਾਈ ਦੱਸਦੇ ਨੇ ਦੁੱਧ ਦੇ ਦੇਣਾ। ਸੀਲ ਸਾਊ ਫੁੱਲ ਹੈ।
ਸਾਊਥ ਲੱਗਦਾ ਬਾਹਲੀ ਬਾਈ, ਜਿੱਧਰ ਦੀ ਮਰਜ਼ੀ ਬਹਿ ਜਾ, ਇਹਨਾਂ ਨੂੰ ਪਤਾ ਹੀ ਨਹੀਂ ਵੀਰੇ ਕੋਈ, ਇਹ ਨਹੀਂ ਮੰਨ ਲਾ।
ਹੂੰ ਭਾਵੇਂ ਵਿਹੜੇ ਦੇ ਵਿਚਾਲੇ ਖੜਾ ਕੇ ਅਗਲਾ ਚਵਾਈ ਕਰ ਲੇ, ਇੰਨੀ ਸੀਲ ਆ, ਧੱਕਾ ਲਾ ਕੇ ਪਰੇ ਨੂੰ ਕਰਨੀ ਪੈਂਦੀ ਆ। ਲੱਤ ਇਹਨੇ ਕਰਮ ਵਾਲੀ ਨੇ ਕਿਹੜੀ ਮਾਰਨੀ ਆ ਜਦੋਂ ਤੁਰਦੀ ਮਜਾਜਾਂ ਨਾਲ। ਲੱਤ ਛਾੜ ਵਾਲੀਆਂ ਤਾਂ ਤੁਹਾਨੂੰ ਪਤਾ ਹੋਰ ਹੀ ਹੁੰਦੀਆਂ ਢਾਂਡੀਆਂ, ਤੁਰਦੀਆਂ ਤੋਂ ਵੀ ਛੜੱਪੇ ਮਾਰਦੀਆਂ ਜਿਹੜੀਆਂ ਲੱਤ ਛਾੜ ਵਾਲ ਹੁੰਦੀਆਂ। ਇਹ ਤਾਂ ਪਰ ਸੀਲ ਸਾਊ ਬੱਚੀ।
ਬਾਕੀ ਪ੍ਰਾਈਜ਼ ਇਹਦਾ ਵੀਰੇ ਫਿਕਸ ਆ ਛੱਤੀ ਹਜ਼ਾਰ ਹਨਾ, ਉਹੀ ਭਰਾ ਫੋਨ ਲਾਵੇ ਜਿਹਨੂੰ ਚਲੋ ਚੰਗੀ ਲੱਗਦੀ ਆ ਹਨਾ, ਤੇ ਵੀ ਇਹ ਨਹੀਂ ਆਪਾਂ ਮੁੱਲ ਨਹੀਂ ਕੀਤਾ ਵੱਛੀ ਦਾ।
ਠੀਕ ਹੈ। ਹੂੰ
ਹਾਂ, ਇਹ ਵੈੜ ਵੀਰੇ ਦੂਜੇ ਸੂਏ ਜਰਸੀ ਆ, ਦਿਨ ਲਊਗੀ ਦਸ ਤੋਂ ਪੰਦਰਾਂ ਦਿਨ, ਵੱਡੀ ਵੈੜ ਆ ਫੁੱਲ ਕੱਦ ਵਾਲੀ, ਤੇ ਮਾਲਕਾਂ ਦੇ ਦੱਸਣ ਮੁਤਾਬਕ ਪਹਿਲੇ ਸੂਏ ਦਾ ਪੰਦਰਾਂ ਕਿਲੋ ਦੁੱਧ ਦੱਸਿਆ ਜੀ।
ਦੋ ਨੰਬਰ ਤੇ ਆ ਜਾ। ਠੀਕ ਹੈ। ਜਾਇਜ਼ ਜਿਹਾ ਮੁੱਲ
ਇਹਦਾ ਵੱਛੀ ਦਾ ਅੱਜ ਦਾ ਵੀਰੇ ਬਿਲਕੁਲ ਜਾਇਜ਼ ਮੁੱਲ ਜਿਹੜਾ ਛਿਆਲੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ, ਵੀ ਮੰਨ ਲਓ ਵੀ ਵੱਛੀ ਜ਼ਿਆਦਾ ਰੁਪਈਆਂ ਦੀ ਆ।
ਕੱਢੀਏ ਬਾਹਰ ਨੂੰ। ਦੋਸਤੋ ਵੀਰ ਕਹਿੰਦਾ ਅੱਜ ਦਾ ਮੁੱਲ ਆ ਛਿਆਲੀ ਹਜ਼ਾਰ, ਉਹਦੇ ਚੋਂ ਵੀਰ ਕਹਿੰਦਾ ਮਾਣ ਤਾਣ ਕਰ ਦੂੰ। ਵੱਛੀ ਵੀਰ ਕਹਿੰਦਾ ਵੱਧ ਪੈਸਿਆਂ ਦੀ ਆ, ਵੱਡੀ ਆ, ਪਰ ਦਿਨ ਜ਼ਰੂਰ ਇਹਨੇ ਦਸ ਪੰਦਰਾਂ ਲੈ ਜਾਣੇ ਆ। ਦਸਾਂ ਤੋਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਬਾਈ ਕਹਿੰਦਾ ਸੂਪੂ, ਤਾਂ ਕਰਕੇ ਮੁੱਲ ਬਾਈ ਕਹਿੰਦਾ ਥੋੜਾ ਜਿਹਾ ਘੱਟ ਕੀਤਾ, ਲੈਣ ਦੇਣ ਵਾਲਾ ਹੀ ਆ। ਵਿੱਚੋਂ ਮਾਣ ਵੀਰ ਕਹਿੰਦਾ ਕਰ ਦੂੰ ਛਿਆਲੀ ਹਜ਼ਾਰ ਰੁਪਈਏ ਦੇ। ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਆ। ਜੇ ਕੋਈ ਭੈਣ ਭਰਾ ਵੱਡੀ ਜਰਸੀ ਲੈਣ ਦਾ ਚਾਹਵਾਨ ਆ, ਦਿਨ ਜ਼ਰੂਰ ਇਹਨੇ ਦਸ ਤੋਂ ਪੰਦਰਾਂ ਲੈ ਜਾਣੇ ਆ, ਪਰ ਜਿੱਦਣ ਤਿਆਰ ਹੋ ਗਈ ਉਦਣ ਤੁਹਾਨੂੰ ਪੰਤਾਲੀ ਛਿਆਲੀ ਹਜ਼ਾਰ ਦੀ ਦੇਣੀ ਵੀ ਕਿਹਨੇ ਆ। ਅੱਜ ਮੱਛੀ ਤੁਹਾਨੂੰ ਭਾਅ 'ਚ ਮਿਲ ਜੂਗੀ। ਇੱਕ ਗੱਟਾ ਅਗਲਾ ਟ੍ਰਾਂਜੈਕਸ਼ਨ ਦਾ ਪਾਲੇ ਬਾਈ ਸੌ ਵਾਲਾ, ਪੌਣਾ ਕੁ ਗੱਟਾ ਇਹਨੇ ਮਸਾਂ ਖਾਣਾ, ਤੇ ਨਾਲੇ ਤਾਂ ਵਜਨ ਹੋਰ ਕਰ ਜੂਗੀ ਤੇ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੋਹਣਾ ਜਿੱਦਣ ਇਹ ਤਿਆਰ ਹੋ ਜਾਂਦੀ। ਕੱਲੀ ਕੱਚੀ ਕੱਚੀ ਆ।
ਵੱਡੀ ਦਾ ਬਾਹਲੀ ਆ ਵੀਰੇ, ਮੰਨ ਲਾ ਫੁੱਲ ਸਾਈਜ਼ ਹੀ ਆ, ਮੰਨ ਲਾ ਇਹ ਨਹੀਂ ਵੀ ਛੋਟੀ ਆ।
ਹਾਂ, ਜਰਸੀਆਂ ਦੇ ਮੁਕਾਬਲੇ ਦੋਸਤੋ ਪੂਰਾ ਵੱਡਾ ਕੱਦ ਆ। ਬਾਕੀ ਆ ਕੇ ਤੁਸੀਂ ਆਪਦੀ ਅੱਖਾਂ ਨਾਲ ਵੇਖ ਹੀ ਲੈਣੀ ਆ, ਕੋਈ ਐ ਨਹੀਂਗਾ ਕਿ ਨਿੱਕੀ ਗੋਡੇ ਕੁ ਜਿੱਡੀ ਵੱਛੀ ਨਿਕਲਿਓ। ਪੂਰੀ ਕੱਦ ਕਾਠ ਵਾਲੀ ਵੱਛੀ ਆ, ਕੱਲੀ ਕੱਚੀ ਕੱਚੀ ਆ, ਥਣ ਸੋਹਣੇ ਆ, ਗੁਲਾਬੀ ਚਾਰ ਹੀ ਥਣ ਆ, ਕੋਈ ਵਾਧੂ ਫੂਟ ਛਾਂਗ ਨਹੀਂ। ਮੁੱਲ ਵੀ ਫਿਰ ਅੱਜ ਕੱਚੀਆਂ ਵਾਲਾ ਹੀ ਆ, ਛਿਆਲੀ ਹਜ਼ਾਰ। ਤਿਆਰ ਹੋਈ ਵੱਛੀ ਪਚਵੰਜਾ ਸਤਵੰਜਾ ਹਜ਼ਾਰ ਦੀ ਹੈ। ਅੱਜ ਦਾ ਭਾਅ ਚਾਲੀ ਤੇ ਛੇ ਛਿਆਲੀ ਹਜ਼ਾਰ, ਉਹਦੇ ਚੋਂ ਮਾਣ ਹੋ ਜੂ। ਜਾਤ ਬਰੀਡ ਫੁੱਲ ਹੈ, ਜਰਸੀ ਨਸਲ ਹੈ। ਦਸਾਂ ਤੋਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਸੂ ਪੈਣਾ ਨੇ। ਪੰਦਰਾਂ ਕਿਲੋ ਦੁੱਧ ਵੀਰ ਕਹਿੰਦਾ ਪਹਿਲਣ ਮੱਛੀ ਨੇ ਦਿੱਤਾ। ਬਾਕੀ ਹੁਣ ਅੱਗੇ ਰੁੱਤ ਵਧੀਆ ਆ ਗਈ ਆ, ਤੇ ਜਿੰਨੀ ਤੁਸੀਂ ਸੇਵਾ ਕਰ ਲਓਗੇ ਉਦੋਂ ਦੁੱਗਣਾ ਦੁੱਧ ਪਿਆ ਦੇਣਾ।
ਬਾਕੀ ਲੇਵਾ ਬਹੁਤ ਲਾਊਗੀ ਵੀਰੇ, ਢਿੱਲ ਬਹੁਤ ਜ਼ਿਆਦਾ ਵਾ।
ਹਾਂ, ਵਲ ਢਿੱਲਾਂ ਪਈਆਂ ਬਹੁਤ।
ਹਾਂ, ਠੰਡੀ ਸੀਲ ਆ, ਇਹ ਨਹੀਂ ਮੰਨ ਲਾ ਕੋਈ ਲੱਤ ਛੱਡ ਵਾਲੀਆਂ ਨਹੀਂ ਆ।
ਹੂੰ ਕੱਲੀ ਕੱਚੀ ਕੱਚੀ ਆ। ਤਿੰਨ ਨੰਬਰ ਤੇ ਆਇਆ ਗੋਰੇ।
ਇਹ ਵੀ ਵੱਛੀ ਨੇ ਵੀਰੇ ਦੂਜੇ ਸੂਏ ਸੂਣਾ ਵਾ, ਤੇ ਕੁਆਲਿਟੀ ਬਰੀਡ ਦਾ ਕੋਈ ਅੰਤ ਹੀ ਨਹੀਂ ਵੀਰੇ, ਇੰਨੀ ਆ ਵੱਛੀ ਦੀ।
ਠੀਕ ਆ। ਹੂੰ
ਤੇ ਦਿਨ ਇਹਦੇ ਵੀ ਵੀਰੇ ਇੰਨੇ ਕੀ ਮੰਨੋ ਵੀ ਦਸ ਤੋਂ ਪੰਦਰਾਂ ਹੀ ਮੰਨ ਲਓ।
ਦਸ ਤੋਂ ਪੰਦਰਾਂ ਕਿੰਨਾ ਕੁ ਦੁੱਧ ਕੱਢ ਜੂ?
ਹਾਂਜੀ, ਇਹਦਾ ਵੀ ਵੀਰੇ ਪੰਦਰਾਂ ਕਿਲੋ ਦੁੱਧ ਹੀ ਦੱਸਿਆ ਮਾਲਕਾਂ ਨੇ।
ਜਾਇਜ਼ ਜਿਹਾ ਮੁੱਲ
ਇਹਦਾ ਵੀ ਛਿਆਲੀ ਹਜ਼ਾਰ ਤੋਂ ਇਹਦਾ ਮਾਨਦਾਨ ਕਰ ਦਾਂਗੇ ਵੀਰੇ।
ਜੇ ਜੋੜਾ ਲੈ ਲਓ।
ਵੀਰੇ ਪਤਾ ਕੀ ਰੇਟ ਆਪਣੇ ਪਹਿਲਾਂ ਹੀ ਜਾਇਜ਼ ਹੁੰਦੇ ਹਨਾ, ਵੀ ਆਪਾਂ ਤੈਨੂੰ ਪਤਾ ਵੀ ਆਪਾਂ ਅੱਗੇ ਵੀ ਵੱਧ ਨਹੀਂ ਪਾਉਂਦੇਗੇ।
ਹੂੰ ਹੂੰ
ਬਾਕੀ ਚਲੋ ਕੋਈ ਹਜ਼ਾਰ ਪੰਜ ਸੌ ਇੱਧਰ ਉੱਧਰ ਹੋ ਜਾਊਗਾ ਨਾ ਜੀ।
ਸਹੀ ਹੈ।
ਹਾਂਜੀ,
ਦੋਸਤੋ ਜੇ ਕੋਈ ਜੋੜਾ ਲੈ ਲੈਂਦਾ ਹਜ਼ਾਰ ਪੰਜ ਸੌ ਬਾਈ ਕਹਿੰਦਾ ਕੋਈ ਨਾ ਵੱਧ ਮਾਨਤਾਨ ਕਰ ਦਿਆਂਗੇ। ਪਹਿਲੀ ਗੱਲ ਤਾਂ ਹੂੰ ਬੂਥੀ ਬਾਥੀ ਬਹੁਤ ਸੋਹਣੀ ਆ।
ਬਾਕੀ ਕੁਆਲਿਟੀ ਵੇਖੋ ਵੱਛੀ ਦੀ ਵੀਰੇ, ਬਾਹਲੀ ਸ਼ਾਨਦਾਰ ਕੁਆਲਿਟੀ ਆ।
ਪਹਿਲੀ ਗੱਲ ਤਾਂ ਵੀਰ ਕਹਿੰਦਾ ਮੁੱਲ ਆਪਾਂ ਪਹਿਲਾਂ ਹੀ ਜਾਇਜ਼ ਹੀ ਕਰਦੇ ਹਾਂ ਜਿੰਨੇ ਕੁ ਲੈਣੇ ਆ, ਤੇ ਪਰ ਚਲੋ ਕੋਈ ਗੱਲ ਨਹੀਂ, ਮੌਕੇ ਤੇ ਆਏ ਗਏ ਭੈਣ ਭਰਾ ਦਾ ਮਾਨ ਤਾਨ ਹੋ ਜੂ। ਜਰਸੀ ਨਸਲ ਦੀ ਦੂਜਾ ਸੂਆ ਵੱਛੀ, ਜਾਤ ਬਰੀਡ ਬਹੁਤ ਹੈ। ਦਿਨ ਜ਼ਰੂਰ ਦਸਾਂ ਤੋਂ ਪੰਦਰਾਂ ਦੇ ਵਿੱਚ ਵਿੱਚ ਇਹ ਵੀ ਬਾਈ ਕਹਿੰਦਾ ਸੂ ਪਊਗੀ। ਪੰਦਰਾਂ ਕਿਲੋ ਹੀ ਦੁੱਧ ਵੀਰ ਦੱਸਦਾ ਕਿ ਪਹਿਲਾਂ ਨੇ ਦਿੱਤਾ। ਕੱਦ ਇਹਦਾ ਵੀ ਵੱਡਾ ਹੀ ਹੈ, ਝੋਲੀ ਬਹੁਤ ਸੋਹਣੀ ਆ, ਲੇਵਾ ਲਾਊ ਬਹੁਤ। ਦਿਨ ਜ਼ਰੂਰ ਇਹਨੇ ਲੈ ਜਾਣੇ ਆ, ਦਸਾਂ ਤੋਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਵੀਰ ਕਹਿੰਦਾ ਇਹ ਸੂ ਪਊਗੀ। ਵਹਿੜਾਂ ਸੋਹਣੀਆਂ, ਕੱਦ ਕਾਠ ਵਾਲੀਆਂ, ਕੋਈ ਨਿੱਕੀਆਂ ਮਰੀਆਂ ਹੰਬੀਆਂ ਗੋਡੇ ਕਿ ਜਿੱਡੀਆਂ ਜਰਸੀਆਂ ਨਹੀਂ, ਜਰਸੀਆਂ ਦੇ ਮੁਕਾਬਲੇ ਪੂਰੇ ਕੱਦ ਕਾਠ। ਅੱਛਾ, ਵਹਿੜਾਂ ਜਿੱਡੀਆਂ ਜਰਸੀਆਂ। ਤਿੰਨ ਨੰਬਰ ਵੀ ਏਡੀ ਆਉਣੀ ਆ, ਦੋ ਨੰਬਰ ਵੀ ਫੁੱਲ ਹੀ ਵੱਡੀ ਆ।
ਵੈੜਾਂ ਫੁੱਲ ਹੀ ਵੱਡੀਆਂ ਵੀਰੇ, ਛੋਟੀ ਕੋਈ ਵੀ ਨਹੀਂ ਹੈਗੀ ਆਪਣੇ ਕੋਲੇ ਅੱਜ।
ਹੂੰ ਹੂੰ ਹਾਂ, ਕੱਲੀ ਕੱਚੀ ਕੱਚੀ ਆ।
ਦੇ ਭਾਈ ਵੀ ਬਹੁਤ ਸੋਹਣਾ ਲਾਊਗੀ ਵੀਰੇ।
ਇਹਦਾ ਮੁੱਲ ਵੀ ਛਿਆਲੀ ਹਜ਼ਾਰ। ਦੋ ਨੰਬਰ ਵੀ ਛਿਆਲੀ ਦੀ, ਤਿੰਨ ਨੰਬਰ ਵੀ ਛਿਆਲੀ ਦੀ। ਕੱਦ ਕਾਠ ਵੱਡੇ ਹੀ ਆ। ਬਾਕੀ ਇਸੇ ਨੰਬਰ ਤੇ ਵੀਰ ਦਾ WhatsApp ਚੱਲਦਾ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਊ, ਜੇ ਕੋਈ ਭੈਣ ਭਰਾ ਦੁਬਾਰਾ ਵੀਡੀਓ ਵੇਖਣੀ ਚਾਹੁੰਦਾ ਤੇ ਅਗਲਾ ਵੀਡੀਓ ਕਾਲ ਕਰ ਲੇ। ਵੀਰ ਕਹਿੰਦਾ ਟਿਕਾ ਕੇ ਵਿਖਾ ਦੂੰ, ਬੇਫਿਕਰ ਹੋ ਕੇ ਆ ਜਿਓ। ਤਿਆਰ ਹੋਈਆਂ ਪਚਵੰਜਾ ਪਚਵੰਜਾ, ਸਤਵੰਜਾ ਸਤਵੰਜਾ ਹਜ਼ਾਰ ਦੀਆਂ ਵਹਿੜਾਂ, ਜਿਹੜੀਆਂ ਤੁਹਾਡਾ ਸਕਰੀਨ ਤੇ ਹੁਣ ਜੋੜਾ ਤੁਸੀਂ ਵੇਖਿਆ। ਅੱਜ ਦਾ ਮੁੱਲ ਛਿਆਲੀ ਛਿਆਲੀ ਹਜ਼ਾਰ, ਦੁੱਧ ਪੰਦਰਾਂ ਪੰਦਰਾਂ ਕਿਲੋ ਪਹਿਲਣਾ ਨੇ ਦਿੱਤਾ, ਸੋਲਾਂ ਸੋਲਾਂ ਸਤਾਰਾਂ ਸਤਾਰਾਂ ਇੱਥੇ ਦੁੱਧ ਪਿਆ ਜਾਣਗੀਆਂ। ਚਾਰ ਨੰਬਰ ਤੇ ਆ ਜਾ ਗੋਰੇ।
ਇਹ ਵੈੜ ਨੇ ਵੀਰੇ ਦੂਜੇ ਸੂਏ ਸੂਣਾ ਵਾ, ਦਿਨ ਇਹ ਵੀ ਮੰਨ ਲਓ ਦਸ ਬਾਰਾਂ ਵੀ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਤਿਆਰ ਹੋ ਜੂਗੀ ਬੱਚੀ।
ਹੂੰ ਠੀਕ ਹੈ,
ਵਜਨ ਬਹੁਤ ਜ਼ਿਆਦਾ ਵੀਰੇ, ਚੌਦਾਂ ਤੋਂ ਪੰਦਰਾਂ ਕਿਲੋ ਦੁੱਧ ਦੱਸਿਆ ਮਾਲਕਾਂ ਨੇ।
ਠੀਕ ਹੈ,
ਸੋਹਣੀ ਸਾਣੀ ਬਹੁਤ ਆ ਤੇ ਵਜਨ ਵੀ ਬਹੁਤ ਆ ਜੀ।
ਜੈ ਜੈ ਮੁੱਲ।
ਇਹਦਾ ਬਿਲਕੁਲ ਹੀ ਜਾਇਜ਼ ਮੁੱਲ ਵੀਰੇ ਜਿਹੜਾ ਵੀ ਭਾਵੇਂ ਵੈੜ ਸੰਤਾਲੀ ਅਠਤਾਲੀ ਦੀ ਵੇਚ ਦਈਏ, ਪਰ ਚਾਲੀ ਹਜ਼ਾਰ ਚੋਂ ਵੀ ਮਾਨਤਾਨ ਕਰ ਦਾਂਗੇ ਬਸ।
ਹੂੰ ਚਾਲੀ ਚ ਮਾਨਤਾਨ ਸਹੀ ਹੈ ਦੋਸਤੋ। ਵੇਚਣ ਨੂੰ ਬਾਈ ਕਹਿੰਦਾ ਵੈੜ ਸੰਤਾਲੀ ਅੜਤਾਲੀ ਹਜ਼ਾਰ ਦੀ ਵੀ ਵੇਚ ਦਿਆਂਗੇ, ਪਰ ਬਿਲਕੁਲ ਜਾਇਜ਼ ਮੁੱਲ ਚਾਲੀ ਹਜ਼ਾਰ, ਉਹਦੇ ਚੋਂ ਵੀ ਵੀਰ ਕਹਿੰਦਾ ਮਾਣ ਕਰ ਦੂੰਗਾ। ਵੱਛੀ ਵਜਨ ਵਾਲੀ ਹੈ, ਦੂਜਾ ਸੂਆ, ਨਵਾਂ ਹਾਣ। ਇਹ ਵੀ ਦਸਾਂ ਬਾਰਾਂ ਦਿਨਾਂ ਦੇ ਵਿੱਚ ਸੂਪ, ਤੁਸੀਂ ਦੋ ਦਿਨ ਵੱਧ ਹੀ ਮੰਨ ਲਓ, ਪੰਦਰਾਂ ਮੰਨ ਲਓ, ਦਸਾਂ ਤੋਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਇਹ ਵੀ ਬੱਚਾ ਰੱਖ ਦੂਗੀ।
ਇਹ ਹੁੰਦਾ ਵੀਰੇ ਕਈ ਵਾਰ ਪਸ਼ੂ ਜੀ ਲਾ ਜੇ ਦੋ ਦਿਨ ਵੱਧ ਵੀ ਲੈ ਜਾਂਦਾ, ਮੁੜ ਕੇ ਕਈ ਭਰਾ ਫੋਨ ਲਾਉਣ ਲੱਗ ਜਾਂਦੇ ਹਨਾ, ਤੇ ਪਸ਼ੂ ਦਾ ਪਤਾ ਨਹੀਂ ਹੁੰਦਾ ਹੈਗਾ।
ਹਾਂ ਹੂੰ ਹਾਂ, ਇਹ ਤਾਂ ਗੱਲ ਦੋਸਤੋ ਸਹੀ ਹੈ ਵੀਰ ਦੀ ਵੀ, ਕਈ ਵਾਰ ਪਸ਼ੂ ਦਾ ਪਤਾ ਨਹੀਂ ਹੁੰਦਾ, ਦੋ ਦਿਨ ਵੱਧ ਵੀ ਲੈ ਜਾਂਦਾ, ਕਈ ਚਾਰ ਦਿਨ ਵੀ ਵੱਧ ਲੈ ਜਾਂਦੇ ਆ। ਉਹ ਤਾਂ ਹੁਣ ਅੱਗੇ ਵਾਹਿਗੁਰੂ ਨੂੰ ਪਤਾ, ਕਿਉਂਕਿ ਇਹ ਵੀ ਮਾਲ ਖਰੀਦਿਆ ਵਾ। ਆਪਦੀ ਘਰ ਦੀ ਵਹਿੜ ਹੋਵੇ ਜਾਂ ਘਰ ਦੀ ਮੱਝ ਹੋਵੇ, ਉਹ ਤਾਂ ਆਪਣਾ ਦਿਨ ਲਿਖਿਆ ਹੁੰਦਾ ਕਿ ਬੁੱਧਵਾਰ ਨੂੰ ਇੰਨੇ ਵੱਜ ਕੇ ਇੰਨੇ ਮਿੰਟ ਤੇ ਆਪਾਂ ਟੀਕਾ ਭਰਾਇਆ ਜਾਂ ਮੱਝ ਸਾਹਨ ਤੋਂ ਬਣਾਈ ਆ। ਇਹ ਹੁਣ ਮਾਲ ਗਾਂਹੋਂ ਲਿਆ, ਅਗਲਾ ਕਹਿ ਦਿੰਦਾ ਕਿ ਦਸ ਦਿਨ ਦੀ ਕੱਚੀ ਆ, ਉਦੋਂ ਬਾਈ ਕਹਿੰਦਾ ਆਪਾਂ ਦੋ ਦਿਨ ਚਾਰ ਦਿਨ ਵੱਧ ਹੀ ਕਹਿ ਦਈਦੇ ਆ ਕਿ ਅਗਲਾ ਐਂ ਨਾ ਕੋਈ ਭੈਣ ਭਰਾ ਕਵੇ ਕਿ ਦਿਨ ਵੱਧ ਲੈ ਗਈ।
ਬਾਕੀ ਝੋਲੀ ਬਹੁਤ ਲਾਊਗੀ ਵੀਰੇ ਵੱਛੀ ਇਹ ਵੀ, ਠੰਡੀ ਮਿੱਠੀ ਹੈ, ਇਹ ਨਹੀਂ ਮਤਲਬ ਲੱਤ ਛਾੜ ਵਾਲੀ ਕੋਈ ਵੀ ਵੈੜ ਨਹੀਂ ਵੀਰੇ ਆਪਣੀ ਯਾਰ।
ਹਾਂ ਠੀਕ ਹੈ, ਚੌਦਾਂ ਪੰਦਰਾਂ ਕਿਲੋ ਦੁੱਧ ਪਹਿਲਣ ਪਿਆ ਗਈ ਆ।
ਹਾਂਜੀ,
ਲੱਤ ਛਾੜ ਵਾਲੀ ਬਾਈ ਕਹਿੰਦਾ ਆਪਣੇ ਕੋਲ ਕੋਈ ਵੀ ਵਹਿੜ ਨਹੀਂ, ਸਾਰੀਆਂ ਸੀਲ ਸਾਊ ਆ। ਚਾਲੀ ਹਜ਼ਾਰ ਚੋਂ ਬਾਈ ਕਹਿੰਦਾ ਮਾਨ ਤਾਨ ਕਰ ਦਿਆਂਗੇ। ਜਿਹਦੇ ਭੈਣ ਭਰਾ ਦੇ ਜਿਹੜਾ ਵੀ ਜਾਨਵਰ ਪਸੰਦ ਆਊ, ਬੇਫਿਕਰ ਹੋ ਕੇ ਬਾਈ ਕਹਿੰਦਾ ਅਗਲਾ ਆ ਜੇ। ਜੇ ਵੀਡੀਓ ਕਾਲ ਤੇ ਦੁਬਾਰਾ ਜਾਨਵਰ ਵੇਖਣੇ ਆ, ਇਸੇ ਨੰਬਰ ਤੇ WhatsApp ਚੱਲਦਾ ਵੀਰ ਦਾ, ਅਗਲਾ ਵੀਡੀਓ ਕਾਲ ਕਰ ਲੇ, ਕੋਈ ਚੱਕਰ ਨਹੀਂ। ਬਾਈ ਕਹਿੰਦਾ ਬਿਲਕੁਲ ਜਾਇਜ਼ ਮੁੱਲ ਚਾਲੀ ਹਜ਼ਾਰ।
ਤਿਆਰ ਹੋਈ ਵੱਛੀ ਇਹ ਵੀ ਪੰਜਾਹ ਬਵੰਜਾ ਹਜ਼ਾਰ ਦੀ ਆ। ਵੇਚਣ ਨੂੰ ਬਾਈ ਕਹਿੰਦਾ ਹੁਣ ਵੀ ਸੰਤਾਲੀ ਅਠਤਾਲੀ ਹਜ਼ਾਰ ਦੀ ਵੇਚ ਦਿਆਂਗੇ, ਪਰ ਮੁੱਲ ਆਪਣੇ ਅੱਗੇ ਵੀ ਜਾਇਜ਼ ਹੁੰਦੇ ਆ। ਜਿਵੇਂ ਭਾਅ 'ਚ ਪਸ਼ੂ ਆਉਂਦੇ ਆ, ਜਾਇਜ਼ ਜਿਹਾ ਨਫਾ ਰੱਖ ਕੇ ਬਾਈ ਕਹਿੰਦਾ ਉਵੇਂ ਆਪਾਂ ਸੇਲ ਕਰ ਦਈਦੇ ਆ। ਅੱਗੇ ਆ ਜਾ ਗੋਰੇ ਪੰਜ ਨੰਬਰ ਤੇ।
ਇਹ ਪੰਜ ਨੰਬਰ ਵੱਛੀ ਵੀਰੇ ਦੂਜੇ ਸੂਏ ਸੂਗੀ, ਦਿਨ ਦਸ ਦੇ ਅੰਦਰ ਬਾਹਰ ਮੰਨ ਕੇ ਚੱਲੋ।
ਹਾਂ, ਠੀਕ ਹੈ। ਹੂੰ,
ਤੇ ਵੱਛੀ ਦੀ ਕੁਆਲਿਟੀ ਬਹੁਤ ਹੈ, ਵੈਸੇ ਥੋੜੀ ਜਿਹੀ ਅਣਗਹਿਲੀ ਕੀਤੀ ਵੀ ਸਿੰਗ ਨਹੀਂ ਦਾਗੇ।
ਇੱਕ ਹੀ ਗਲਤੀ ਆ।
ਹਾਂਜੀ, ਪਰ ਵੱਛੀ ਦੀ ਕੋਈ ਕੱਚ ਹੈ ਨਹੀਂਗਾ ਤੇ ਪਰ ਠੰਡੀ ਮਿੱਠੀ ਬਹੁਤ, ਇਹ ਨਹੀਂ ਉਹ ਤਾਂ ਵੈਸੇ ਨਹੀਂ ਦਾਗੇ, ਬਰੀਡ ਬਹੁਤ ਜ਼ਿਆਦਾ ਵੱਛੀ ਦੀ ਵੀ ਇਹ ਨਹੀਂ ਸਿੰਗਾਂ ਦਾ ਕੋਈ ਵੱਟਾ ਇਹਨੂੰ ਹਨਾ।
ਹੂੰ, ਹਾਂ, ਹੂੰ,
ਤੇ ਜਿਹੜਾ ਦੁੱਧ ਮਾਲਕ ਨੇ ਚੌਦਾਂ ਤੋਂ ਪੰਦਰਾਂ ਹੀ ਦੱਸਿਆ ਵੀਰੇ, ਉਹਨਾਂ ਜਿੱਡੀ ਆ ਮਤਲਬ ਸਾਈਜ਼ 'ਚ।
ਮੁੱਲ
ਮੁੱਲ ਇਹਦਾ ਬਾਹਲਾ ਹੀ ਜਾਇਜ਼ ਆ ਵੀਰੇ, ਅਠੱਤੀ ਹਜ਼ਾਰ ਦੀ ਵੱਛੀ ਦੇ ਦਾਂਗੇ ਬਈ।
ਤੁਸੀਂ ਸਿੰਗ ਨਾ ਹੁੰਦੇ ਮੁੱਲ ਇਹਦਾ ਹੀ ਵੱਧ ਹੀ ਹੋਣਾ।
ਉਹੀ ਆ ਮੰਨ ਲਾ ਪੰਜਾਹ ਬਵੰਜਾ ਵਾਲੀ ਆ ਹਨਾ, ਪਰ ਆਪਾਂ ਨੂੰ ਚਲੋ ਭਾਅ ਨਾਲ ਲਈ ਆ, ਆਪਾਂ ਉਸ ਹਿਸਾਬ ਨਾਲ ਦੇ ਦੇਣੀ ਆ, ਅਠੱਤੀ ਚੋਂ ਮਾਨਤਾਨ ਕਰ ਦਾਂਗੇ।
ਹਾਂ, ਹੂੰ, ਦਿਨ ਕਿੰਨੇ ਲੈ ਜੂ?
ਇਹ ਦਸਾਂ ਦਿਨਾਂ ਦੇ ਅੰਦਰ ਬਾਹਰ ਬਈ।
ਦੋਸਤੋ ਇੱਕ ਗੱਲ ਹੋਰ ਦੱਸ ਦਿੰਦਾ, ਸਿੰਗ ਜ਼ਰੂਰ ਹੈਗੇ ਆ ਪਰ ਜਾਤ ਬਰੀਡ ਫੁੱਲ ਆ, ਕੱਦ ਇਹਦਾ ਵੀ ਉਹਨਾਂ ਜਿੱਡਾ ਹੀ ਆ, ਪਰ ਕਿਸੇ ਭੈਣ ਭਰਾ ਨੇ ਸਿੰਗ ਦਗਾਏ ਨਹੀਂ। ਤੇ ਨਾ ਸਿੰਗ ਦਗਾਉਣ ਕਰਕੇ ਇਹਦਾ ਅੱਠ ਦਸ ਹਜ਼ਾਰ ਮੁੱਲ ਘੱਟ ਆ। ਜਿਹੜੇ ਭੈਣ ਭਰਾ ਨੇ ਦੁੱਧ ਪੀਣ ਨੂੰ ਲੈਣੀ ਆ ਉਹਨੂੰ ਸਿੰਗ ਕਹਿੰਦੇ ਵੀ ਕੀ ਆ। ਦੋਸਤੋ ਨਾਲੀ ਤੋਂ ਥੋੜਾ ਜਿਹਾ ਡਰਦੀ ਸੀ, ਉਹਨੂੰ ਸਿੰਗ ਕਹਿੰਦੇ ਵੀ ਕੀ ਆ ਜਿਹਨੇ ਦੁੱਧ ਪੀਣ ਨੂੰ ਲੈਣੀ ਆ। ਤੇ ਜੇ ਸਿੰਗ ਨਾ ਹੁੰਦੇ, ਘੋਨੀ ਹੁੰਦੀ, ਫਿਰ ਤੁਹਾਨੂੰ ਵੀ ਪਤਾ ਮੁੱਲ ਇਹਦਾ ਅੜਤਾਲੀ ਹਜ਼ਾਰ ਕਰ ਦੇਣਾ ਸੀ ਬਾਈ ਕਹਿੰਦਾ। ਇਹ ਤੁਹਾਨੂੰ ਵੀ ਪਤਾ, ਸਾਰੇ ਭੈਣ ਭਰਾਵਾਂ ਨੂੰ ਪਤਾ ਕਿ ਇੱਕ ਪਾਸੇ ਘੋਨੀ ਵਹਿੜ ਖੜੀ ਹੋਵੇ, ਇੱਕ ਪਾਸੇ ਸਿੰਗਾਂ ਵਾਲੀ ਵਹਿੜ ਖੜੀ ਹੋਵੇ, ਓਡਾ ਹੀ ਕੱਦ ਹੋਵੇ, ਓਨਾ ਹੀ ਵਜਨ ਹੋਵੇ, ਓਨਾ ਹੀ ਦੁੱਧ ਦੀ ਮਾਲਕਣ ਹੋਵੇ, ਪਰ ਸਿੰਗਾਂ ਵਾਲਾ ਵੱਟਾ ਪੈ ਹੀ ਜਾਂਦਾ। ਤੇ ਉਹੀ ਚੱਕਰ ਇਹ 'ਚ ਹੈ।
ਬਸ ਆਪਾਂ ਵੀ ਉਹੀ ਵੱਟਾ ਰੱਖ ਕੇ ਵੀਰੇ ਮੁੱਲ ਪਾਇਆ ਹਨਾ।
ਹਾਂ,
ਮੰਨ ਕੇ ਚਲੋ ਵੱਛੀ ਦਾ ਆਪਾਂ ਨੂੰ ਹੀ ਪਤਾ ਕਿੰਨੇ ਰੁਪਈਆਂ ਦੀ ਆ।
ਹੂੰ ਦੋਸਤੋ ਸਿੰਗਾਂ ਵਾਲਾ ਹੀ ਵੱਟਾ ਇਕੱਲਾ, ਉੱਦਾਂ ਵੱਛੀ ਪੂਰੀ ਰਾਜੀ ਹੈ, ਫੁੱਲ ਜਾਤ ਬਰੀਡ ਹੈ, ਅਠੱਤੀ ਹਜ਼ਾਰ ਦੀ ਦੇ ਦੇਣੀ ਆ।
ਹਾਂਜੀ,
ਜਿਹੜੇ ਭੈਣ ਭਰਾ ਨੇ ਪੈਸੇ ਚਾਰ ਵੱਧ ਲਾਉਣੇ ਆ ਕਿ ਭਾਈ ਅਸੀਂ ਸਿੰਗਾਂ ਵਾਲੀ ਨਹੀਂ ਲੈਣੀ, ਉਹ ਅਗਲਾ ਘੋਨੀ ਲੈ ਲੇ, ਦੁੱਧ ਦੇਣੇ ਵੀ ਉਹਨਾਂ ਜਿੰਨਾ ਹੀ ਪਿਆ ਦੇਣਾ। ਤੇ ਕਈ ਭੈਣ ਭਰਾ ਹੁੰਦੇ ਆ ਪੈਸੇ ਥੋੜੇ ਲਾਉਣੇ ਹੁੰਦੇ ਆ, ਪੂੰਜੀ ਥੋੜੀ ਹੁੰਦੀ ਆ, ਉਹ ਭੈਣ ਭਰਾ ਬੇਫਿਕਰ ਹੋ ਕੇ ਸਿੰਗਾਂ ਵਾਲੀ ਲੈ ਲੇ, ਦੁੱਧ ਇਹਨੇ ਵੀ ਕਰਮ ਵਾਲੀ ਨੇ ਉਹਨਾਂ ਜਿੰਨਾ ਹੀ ਪਿਆ ਦੇਣਾ। ਤੁਹਾਨੂੰ ਵੀ ਪਤਾ ਸਿੰਗਾਂ ਨੇ ਤਾਂ ਦੁੱਧ ਨਹੀਂ ਦੇਣਾ, ਦੁੱਧ ਤਾਂ ਪਸ਼ੂ ਨੇ ਦੇਣਾ, ਪਰ ਸਿੰਗਾਂ ਕਰਕੇ ਤਾਂ ਅੱਠ ਦਸ ਹਜ਼ਾਰ ਮੁੱਲ ਘੱਟ ਹੈ, ਅਠੱਤੀ ਹਜ਼ਾਰ ਚੋਂ ਮਾਣ ਹੋ ਜਾਊਗਾ।
ਬਾਕੀ ਜਿੱਦਣ ਵੱਛੀ ਭਰ ਗਈ ਨਾ ਵੀਰੇ, ਭਾਵੇਂ ਇਹਨੂੰ ਪੰਤਾਲੀ ਹਜ਼ਾਰ ਦੀ ਵੇਚ ਦਈਏ, ਵੀ ਇਹ ਕਰੀ ਆਪਣਾ ਮਾਲ ਰੋਜ਼ ਆਉਂਦਾ ਕਰਕੇ ਆਪਾਂ ਜਾਇਜ਼ ਨਫੇ ਨਾਲ ਮਾਲ ਵੇਚਣ ਵਾਲੇ ਆ, ਵੀ ਕਦੇ ਗਾਲ ਨਹੀਂ ਲੱਗੇ ਮਾਲ ਦੇ, ਵੀ ਜਿਵੇਂ ਆ ਗਿਆ ਉਵੇਂ ਵੇਚੀ ਜਾਈਦੀਆਂ ਹਨਾ।
ਹਾਂ, ਸਹੀ ਗੱਲ ਹੈ। ਹੂੰ, ਸਹੀ ਆ। ਦੋਸਤੋ ਇਹ ਵੀ ਗੱਲ ਨੋਟ ਕਰਨ ਵਾਲੀ ਹੈ, ਡੇਲੀ ਪਸ਼ੂ ਆਉਂਦੇ ਆ, ਵੀਰ ਕਹਿੰਦਾ ਆਪਾਂ ਕੱਸ ਕੇ ਨਹੀਂ ਪਸ਼ੂ ਦੇਈਦਾ ਕਿ ਮਾਲ ਡੇਲੀ ਆ ਗਿਆ ਜਾਇਜ਼ ਨਫੇ ਨਾਲ ਵੇਚਤਾ, ਹੋਰ ਮਾਲ ਅਗਲੇ ਦਿਨ ਆ ਜਾਣਾ ਹੁੰਦਾ ਫਿਰ ਜਾਇਜ਼ ਨਫੇ ਨਾਲ ਪਸ਼ੂ ਵੇਚ ਦਿੰਦੇ ਆ। ਕਿਉਂਕਿ ਜੇ ਕਿਤੇ ਇਹੀ ਚਾਰ ਵਹਿੜਾਂ ਦਸਾਂ ਦਿਨਾਂ 'ਚ ਵੇਚਣੀਆਂ ਹੋਣ, ਫਿਰ ਤਾਂ ਵੀਰ ਵੀ ਤਿਆਰ ਕਰਕੇ ਫੁੱਲ ਪੈਸੇ ਲੈ ਕੇ ਵੇਚੇ, ਪਰ ਬਾਈ ਦੇ ਤਾਂ ਇੰਨੀਆਂ ਵਹਿੜਾਂ ਕੱਲ੍ਹ ਨੂੰ ਹੋਰ ਆ ਜਾਣਗੀਆਂ, ਇਹ ਵੇਚ ਦੇਣਗੀਆਂ। ਤਾਂ ਕਰਕੇ ਬਾਈ ਕਹਿੰਦਾ ਜਾਇਜ਼ ਮੁੱਲ ਹੁੰਦਾ ਆਪਣਾ। ਜਿਵੇਂ ਜੇ ਕੋਈ ਸੂਇਆ ਸਵਾਇਆ ਪਸ਼ੂ ਆ ਗਿਆ, ਸੂਇਆ ਸਵਾਇਆ ਦੇ ਦੇਣਾ, ਜੇ ਕੋਈ ਦਸ ਦਿਨ ਦਾ ਕੱਚਾ, ਉਹ ਕੱਚੇ ਦੇ ਹਿਸਾਬ ਨਾਲ ਸੇਲ ਕਰ ਦੇਣਾ, ਕਿਉਂਕਿ ਅਗਲੇ ਦਿਨ ਤਾਂ ਪਸ਼ੂਆਂ ਨੇ ਫੇਰ ਆ ਜਾਣਾ ਹੁੰਦਾ। ਤਾਂ ਹੀ ਮੈਂ ਵੀਡੀਓ ਦੇ ਸਟਾਰਟਿੰਗ 'ਚ ਵੀ ਕਿਹਾ ਸੀਗਾ ਕਿ ਜੀਰੇ ਵਾਲੇ ਇਸ ਏਰੀਏ 'ਚੋਂ ਸਾਰਿਆਂ ਨਾਲੋਂ ਮੁੱਲ ਰੇਟ ਇਸ ਵੀਰ ਗੋਰੇ ਗਿੱਲ ਦੇ ਜਾਇਜ਼ ਹੁੰਦੇ ਆ। ਬਾਕੀ ਤੁਸੀਂ ਡੇਲੀ ਭੈਣ ਭਰਾ ਵੀਡੀਓ ਵੇਹਨੇ ਆ, ਸਾਰੇ ਜਾਣਦੇ ਹੀ ਆ, ਸਾਰੀ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਆ। ਪੰਜ ਨੰਬਰ ਵੱਛੀ ਫੁੱਲ ਚੰਗੀ ਆ, ਲੇਵਾ ਲਾਊ ਬਹੁਤ। ਜਿਹੜਾ ਕੋਈ ਭੈਣ ਭਰਾ ਲੈ ਗਿਆ ਚੇਤੇ ਹੀ ਰੱਖੂ, ਕੱਲੇ ਸਿੰਗ ਜ਼ਰੂਰ ਰਹਿ ਗਏ ਆ, ਪਰ ਦੁੱਧ ਪੰਦਰਾਂ ਸੋਲਾਂ ਕਿਲੋ ਇਹਨੇ ਖੁੱਲਾ ਪਿਆ ਦੇਣਾ। ਦਸਾਂ ਦਿਨਾਂ ਦੇ ਅੰਦਰ ਬਾਹਰ ਬਾਈ ਕਹਿੰਦਾ ਇਹਨੇ ਸੂ ਪੈਣਾ। ਚਮਕ ਪਿੰਡ 'ਚ ਫੁੱਲ ਹੈ, ਬਸ ਸਿੰਗਾਂ ਦੀ ਜ਼ਰੂਰ ਝੁੰਗੀ ਹੈ, ਝੁੰਗੀ ਹੈ। ਨਹੀਂ ਸਿਆਣੇ ਆਮ ਹੀ ਕਹਿੰਦੇ ਹੁੰਦੇ ਆ, ਮੀਣੀ ਮੱਝ ਝੁੰਗੀ ਵੈੜ ਕਰਮਾਂ ਵਾਲੀ ਹੁੰਦੀ ਆ।
ਬਾਕੀ ਇਹਨੂੰ ਸਿੰਘਾਂ ਦਾ ਵੱਟਾ ਹੀ ਕੋਈ ਨਹੀਂ ਬਾਈ, ਭਾਵੇਂ ਫੜ ਕੇ ਖੜਾ ਰਹਿ ਯਾਰ, ਉਹਦਾ ਅਣਗਹਿਲੀ ਆ, ਕਿਸੇ ਦੀ ਅਣਗਹਿਲੀ ਆ, ਮੰਨ ਲਓ ਨਿੱਕਾ ਜਿਹਾ ਕੰਮ ਸੀ ਨਾ, ਕੀਤਾ ਨਹੀਂ ਗਿਆ।
ਹਾਂ, ਭਾਵੇਂ ਜਵਾਕ ਪੀਂਘ ਪਾਲਣਾ। ਹਾਂ ਹਾਂ, ਹੂੰ, ਸਿੰਗ ਦਿਖਾਏ ਨਹੀਂ।
ਹਾਂ ਹਾਂਜੀ।
ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜਿਹੜੇ ਵੀ ਭੈਣ ਭਰਾ ਦੇ ਜਿਹੜੀ ਵੀ ਜਾਨਵਰ ਪਸੰਦ ਆਉਂਦਾ, ਕੋਈ ਇੱਕ ਲੈਣੀ ਆ ਜਾਂ ਦੋ ਲੈਣੀ ਆ ਜਾਂ ਤਿੰਨ, ਕੋਈ ਨਗ ਲੈ ਲੈਂਦਾ ਫਿਰ ਵੱਧ ਮਾਣ ਤਾਣ ਹੋ ਜੂ। ਬਾਕੀ ਫੋਨ ਨੰਬਰ ਸਕਰੀਨ ਤੇ, ਪਿੰਡ ਸੁੱਖੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।